ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਇੱਕ ਹਿਸਾਬ ਜਿਹਾ ਲਾ ਲਿਆ ਵੀ ਜਿੰਨੀ ਮਰਜ਼ੀ ਕੰਪਨੀ ਸੋਧਾਂ ਕਰਕੇ ਦੇ ਦੇਵੇ, ਜਿੰਨਾ ਮਰਜ਼ੀ ਮੈਂ ਕਹਿੰਦਾ ਚਾਹੇ ਪਿੱਤਲ ਦੇ ਨਟ ਪਾ ਕੇ ਦੇ ਦੇਵੇ ਉਹ ਕੰਪਨੀ, ਪਰ ਫਿਰ ਵੀ ਨੱਕ ਬੁੱਲ ਕਿਸੇ ਨਾ ਕਿਤੇ ਪਾਸੇ ਵੱਜ ਜਾਣਾ। ਇੱਥੇ ਮੇਰਾ ਪੈਰ ਨਹੀਂ ਸਹੀ ਲੱਗਦਾ, ਇੱਥੇ ਮੈਨੂੰ ਚੜ੍ਹਨ 'ਚ ਦਿੱਕਤ ਆਉਂਦੀ ਹੈ। ਅੱਜ ਸਵੇਰ ਦਾ ਇਹ ਉਹੀ ਬੰਦਾ ਜੀ ਜਿਹੜਾ ਖੜਦਾ ਹੁਣ ਦੇ ਜਾਣ ਕੇ ਨਹੀਂ ਸੁਣ ਦੇਣਾ। ਇਹ ਉਹ ਬੰਦਾ ਜੀ ਜਿਹੜਾ ਸਫੈਦਿਆਂ ਦੇ ਅਕਸਰ ਹੀ ਸਫੈਦਿਆਂ ਨੂੰ <laughs> ਗਲ ਲੱਗ ਕੇ ਰੋਂਦਾ ਏ। ਤੇ ਦੇਖੋ ਅੱਜ ਨਵੇਂ ਤੇ ਨਵੇਂ ਪ੍ਰੋਜੈਕਟ ਲੱਗ ਰਹੇ ਆ। ਸੋ ਨਵੀਂ ਪੌੜੀ ਦੀ ਐਨ ਐਤੀ ਫੇਰੀ ਹੈ ਪੂਰੀ। ਬਾਈ ਜੀ ਸਾਡਾ ਠੀਕ ਹੈ, ਤੂੰ ਦੱਸ ਤੈਨੂੰ ਕੰਫਰਟੇਬਲ ਹੈ?
ਕੀ ਹਾਲ ਹੈ ਬਾਈ ਜੀ? ਮੈਂ ਠੀਕ ਆ ਵੀਰੇ।
ਇਹ ਮਸ਼ੀਨ ਅਸਲ 'ਚ ਦੇਤੀ ਐਤਕੀ ਆਪਾਂ ਇਹਨੂੰ ਸੋਨੀ ਬਾਈ ਨੇ, ਤੇ ਬਸ ਮਾੜੀ ਮਾੜੀਆਂ ਕਮੀਆਂ, ਜਿਵੇਂ ਇੱਥੇ ਇੱਥੇ ਕਹਿੰਦਾ ਹੁਣ ਇੱਕ ਪਲੇਟ ਹੋਰ ਲਾਉਣੀ ਹੈ ਇੱਥੇ, ਮਤਲਬ ਬੰਦਾ ਜਦੋਂ ਪੈਰ ਰੱਖਦਾ ਉਹਦਾ ਟਾਇਰ 'ਚ ਫਸ ਸਕਦਾ ਹਨਾ। ਛੋਟੀ ਛੋਟੀਆਂ ਕਮੀਆਂ ਸਟੈਂਡਰਡ ਨਾਲ ਕੰਪੇਅਰ ਕਰਦੇ ਆ, ਗੱਲ ਤਾਂ ਮੁੱਕਦੀ ਇਹ ਹੈ ਸਟੈਂਡਰਡ ਨਾਲ।
ਆ ਸਕਦਾ। ਨਹੀਂ ਜੀ, ਮੈਨੂੰ ਐ ਜਿਹਨੇ ਚੜਨਾ ਹੈ ਉਹਨੇ ਟਾਇਰ 'ਚ ਪੈਰ ਜ਼ਰੂਰ ਫਸਾਉਣਾ ਮਾੜਾ ਆਰਾਮ ਨਾਲ ਚੜ੍ਹ ਕੇ।
ਆਰਾਮ ਨਾਲ ਚੱਲਿਆ, ਆਰਾਮ ਨਾਲ ਵੀ ਚੜ ਸਕਦਾ।
ਉਸ ਦਿਨ ਇਹ ਗੱਲ ਗੱਲੀ
ਤੇ ਬਾਈ ਬਾਕੀ ਸੋਨੀ ਬਾਈ ਦਾ ਇੰਨਾ ਕਹਿ ਵੀ ਕਹਿੰਦੇ ਹੱਥ 'ਚ ਕਲਾ ਬਹੁਤ ਹੈ ਇਹਦੇ, ਸੋਨੀ ਦੇ ਹੱਥ 'ਚ ਕਲਾ ਹੈ। ਕੋਈ ਗੱਲ ਨਹੀਂ ਮਾਂ, ਤੂੰ ਕਰਦੇ ਅੱਜ ਜੋ ਜੋ ਕਰਨੇ ਆ। ਇਹ ਬਾਈ ਪੌੜੀ ਜਿਹੜੀ ਕੰਪਨੀ ਨੇ ਬਣਾ ਕੇ ਦਿੱਤੀ ਤੇ ਹਿੱਲ ਦਿੱਤੀ, ਮੈਂ ਕਹਿੰਦਾ ਭੋਰਾ ਹਿੱਲ ਜੁਲ ਨਹੀਂ ਛੱਡੀ ਇਹਦੇ 'ਚ।
ਚੱਕ ਕੇ ਦੇ।
ਉੱਪਰੋਂ ਵੀ ਪੱਤੀਆਂ ਵੈਲਡ ਕਰਤੀਆਂ, ਥੱਲੇ ਤੇ ਚਾਚੇ ਚੱਕ ਇੱਕ ਵਾਰ ਉੱਪਰ ਨੂੰ ਚੱਕ ਪੌੜੀ, ਤੇ ਟਾਇਰ ਨਾਲੋਂ ਦੂਰ ਵੀ ਹਟਾਤੀ, ਥੋੜੀ ਜਿਹੀ ਟੇਪਰ ਕਰਤੀਆਂ ਇਹ।
ਹੁਣ ਆਏ
ਅਸੀਂ ਕਿਹਾ ਤਾਂ ਜੀ, ਸੋ ਬਾਕੀ ਬਾਈ ਕੰਪਨੀ ਨੇ ਮੰਨੀ ਨਹੀਂ, ਇਹ ਹੁਣ ਸਾਨੂੰ ਆਪ ਕਰਨਾ ਪਿਆ। ਹਾਂ ਹੂੰ ਹੂੰ ਹਾਂ, ਇੱਧਰ ਆ ਦਿਖਾਓ।
ਖੋਲੀ ਮੜੀ ਵੀ।
ਕੀ ਬਾਤ ਹੈ ਓਏ, ਕੀ ਬਾਤ ਹੈ, ਸ਼ਾਹ ਜੀ ਵਾਹ।
ਹੁਣ ਬਸ ਇਹ ਆਇਓ ਲੱਗੂਗੀ।
It's manufacture by Sony and Sony company, ਪਿੰਡ ਚੁੰਨੀ ਮਾਜਰੇ ਵਾਲੇ।
ਪੈਰ ਨਾਲ ਖੁੱਲੀ ਕਰ ਲੈ। ਇਹ ਥੱਲੇ ਤੇ ਯਾਰ ਪਾਉ ਪਹਿਲਾਂ ਤਾਂ ਬੰਦਾ ਥੱਲੇ ਉਤਰ ਗਿਆ ਹੋਊਗਾ ਪੌੜੀ
ਦੇਖੋ ਕਿੰਨੇ ਤਰ੍ਹਾਂ ਦਾ ਮਟੀਰੀਅਲ ਵੜਤਾ, ਦਸ ਕਿਲੋ ਤਾਂ ਇਹਨੇ ਲੋਹਾ ਮਾਰਿਆ ਹੋਣਾ ਵੱਢ ਕੇ। ਕੋਈ ਪਾਈਪ ਜੀ ਇੱਧਰ ਨੂੰ ਆ, ਇੱਕ ਲੈਂਥ ਇੱਧਰ ਨੂੰ ਗੱਡੀ ਬੈਠਾ, ਉਹ ਕਢਾਈ ਫਿਰਦਾ ਉੱਧਰ ਨੂੰ ਹੈ।
ਜੇ ਥੋੜਾ ਡਰਾਇੰਗ ਬਣਦੀ ਹੈ ਨਾ, ਫੇਰ ਤਾਂ ਤੈਨੂੰ ਪਤਾ ਹੀ ਮਾੜਾ ਮੋਟਾ।
ਫਿਰ ਤਾਂ ਡਰੈਂਗ ਇੱਕ ਦੀ ਉਹ ਬਣਦੀ ਆ, ਮੁੜ ਕੇ ਤਾਂ ਕੰਮ ਫਿਰ ਉੱਥੇ ਹੀ ਰੁਕ ਜਾਂਦਾ ਨਾ ਆਪਣਾ। ਹਾਂ, ਚੜ ਕੇ ਦਿਖਾ ਪੌੜੀ ਪਰ ਹੁਣ ਇੱਕ ਵਾਰ। ਹੁਣ ਨਹੀਂ ਹਿੱਲਦੀ, ਜੰਕ ਕੇ ਤਾਂ ਦਿਖਾਵੇ।
ਹੁਣ ਕਦੇ ਹਿੱਲੂ।
ਹਾਂ, ਰੰਗ ਅਸੀਂ ਲਿਆਏ ਤੇ ਰੰਗ ਅਸੀਂ ਮਾਰ ਦੇਣਾ ਪੌੜੀ ਨੂੰ।
ਦੋ ਇੰਚ ਆਪਣਾ ਦੂਰ ਕਰੀਏ ਪੌੜੀ ਤੇ ਆਪਾਂ ਜਿਹੜੀ ਐ ਲਿਚਕ ਲਿਚਕ
ਮੈਂ ਕਹਿੰਦਾ ਨਜ਼ਾਰਾ ਆ ਗਿਆ ਸੋਨੀ ਬਾਈ ਪੂਰਾ। ਜਿਹੜੀਆਂ ਉਹਨਾਂ ਨੂੰ ਪੌੜੀਆਂ ਲੱਗੀਆਂ ਵੀ ਉਹ ਪੌੜੀਆਂ ਬੜੀਆਂ ਜ਼ਬਰਦਸਤ ਹੈ। ਜਿਹੜੀ ਆਪਣੀ ਸੋਲਾਂ ਮਾਡਲ ਨੂੰ ਆ, ਉਹ ਤਾਂ ਪੌੜੀ ਐਡੀ ਕੁ ਤਕੜੀ ਆ ਵੀ ਚਾਹੇ ਡੇਢ ਕੁਇੰਟਲ ਦਾ ਬੰਦਾ ਚੜ੍ਹ ਜਾਵੇ, ਉਹ ਭੋਲਾ ਹੀ ਨਹੀਂ ਦਮ ਦਿੰਦੀ। ਉਹ ਪਾਈਪ ਵੀ ਇਹਦੇ ਨਾਲੋਂ ਬਹੁਤ ਮੋਟੇ ਦੀ ਬਣੀ ਵੀ ਆ ਉਹ। ਤੇ ਚਾਚੇ ਉਹਨਾਂ ਨੇ ਅੱਜ ਲੈ ਵੀ ਮਸ਼ੀਨ ਨੂੰ ਲੱਗੇ ਵਾ ਦੋਏ ਭਾਈ ਭਾਈ ਅੱਜ। ਤੇ ਭਾਈ ਭਾਈ ਕਹਿੰਦੇ ਆ ਗਏ ਇੱਕ ਵਾਇਰਿੰਗ ਡਿੱਕੇ। ਕਿਹੜਾ ਵਾਇਰਿੰਗ ਡਿੱਕੇ ਆਇਆ?
ਇਹ ਉਹਦੇ ਵਾਲਾ ਕਰੈਂਕ ਵਾਲਾ।
ਕਰੈਂਕ ਵਾਲਾ। ਇਹ ਅੱਜ ਹੀ ਲੱਗਿਆ ਪੱਟਣ ਮੈਨੂੰ ਲੱਗਦਾ ਪਹਿਲੀ ਵਾਰ ਅਠਾਰਾਂ ਮਾਡਲ ਦਾ ਅੱਜ ਹੀ ਬਾਈ ਬੈਰਿੰਗ ਲੱਗਿਆ ਪੱਟਣ ਇਹ।
ਅੱਜ ਪਹਿਲੀ ਵਾਰ ਅਠਾਰਾਂ ਮਾਡਲ ਦਾ ਪਹਿਲੀ ਵਾਰ ਬੈਰਿੰਗ ਪੈ ਰਿਹਾ।
ਸੋ ਆ ਬਾਕੀ ਸਾਰੇ ਲੱਲੇ ਭੱਬੇ ਜਿੰਨੇ ਵੀ ਆ ਆ ਵੀ ਪਾਤੇ ਅੱਜ ਦੋਏ ਮੈਨੂੰ ਲੱਗਦਾ ਹਨਾ, ਇੱਕ ਪਾਇਆ, ਚਲੋ ਕੋਈ ਗੱਲ ਨਹੀਂ।
ਬਸ ਆ ਜਾ ਬਾਹਰ। ਹੂੰ, ਨਾ ਇੱਕ ਪਾਇਆ। ਹੂੰ,
ਬਾਕੀ ਆ ਸਾਰੇ ਬਈ ਬੈਰਿੰਗ ਨਾਲ ਦੇ ਹੀ ਆ ਇਹਦੇ ਜਿੰਨੇ ਵੀ ਚੱਲ ਰਹੇ ਆ, ਆ ਵੀ ਨਾਲ ਦੇ ਹੀ। ਤਾਂ ਹੋਜਿੰਗ ਤਾਂ ਠੀਕ ਹੋਊਗਾ ਕੋਸ਼ਿਸ਼ ਹਨਾ।
ਹੋ ਜਾਣਗੇ, ਠੀਕ ਆ।
ਬੈਰਿੰਗ ਖਿੰਡਿਆ ਬਈ ਐ ਤਾਂ ਕਿ ਖਿੰਡ ਗਿਆ ਹੁਣ?
ਨਾ ਨਾ, ਖਿੰਡਿਆ ਬਾਈ ਤਾਂ ਇਹ ਸੀ।
ਅੱਛਾ ਖਿੰਡਿਆ ਬਈ ਤਾਂ। ਇਹ ਨਿਗਾ ਕਿਵੇਂ ਪਿਆ?
ਛੇ ਸ਼ਹੀਦੀ ਪਾ ਗਿਆ ਨਿਕਲ ਗਿਆ।
ਨਿਗਾ ਕਿਵੇਂ ਪਿਆ ਇਹ? ਉਰੇ ਤਾਂ ਚੇਂਜਰ ਤਾਂ ਮੂਰੇ।
ਉਹ ਪਤਾ ਤਾਂ ਇਹਨਾਂ ਨੂੰ ਵੀ ਟੁੱਟਿਆ, ਟੁੱਟ ਗਿਆ, ਅਖੀਰ ਜੇ ਟੁੱਟ ਗਿਆ ਤਾਂ ਇਹ।
ਅੱਛਾ ਤੇ ਸੋਨੀ ਐਂਡ ਸੋਨੀ ਫੈਮਿਲੀ ਨੂੰ। ਠੀਕ ਹੈ। ਸੋ ਬਾਈ ਭਾਗਿਆ ਚ ਨੂੰ ਵੀ ਮਿਲਾ ਦੀ ਉਧਰ ਆਪਾਂ ਭਾਗ ਸਿਓ। ਤੇ ਇੱਧਰ ਬਾਈ ਲਿਖਾਤਾ ਆਪਾਂ DASHMESH ਦੇ ਪਿੱਛੇ ਮਹਿਤਾਬ ਸਿੰਘ ਢਿੱਲੋਂ ਦਾ ਨਾਮ, ਮਹਿਤਾਬ ਢਿੱਲੋਂ, ਤੇ ਉਹ ਲਾਤੀ ਨੰਬਰ ਪਲੇਟ ਤੇ ਬਸ ਰਜਿੰਦਰ ਗੜੀ ਲਾ ਕੇ ਇੱਕ ਲਾਤਾ ਭੂਤ ਆਪਾਂ ਨੇ। ਸੋ ਠੀਕ ਹੈ ਜੀ। ਕਿੱਧਰ ਆਇਆ? ਅੱਛਾ ਅੱਛਾ, ਮਗਰਲੇ ਪਾਸੇ ਆ ਪੂੰਛ ਚ।
ਬਾਹਰ ਲੈ ਜਾ ਸਾਲੇ, ਅੱਧੇ ਚੜਾਉਂਗੇ ਜਿਹੜੇ ਵਧੀਆ ਜੇ।
ਕੀ ਹਾਲ ਹੈ ਤੇਰਾ?
ਮੈਂ ਠੀਕ ਆ, ਆ ਫੜ ਲੈ।
ਤੂੰ ਗਰਮੀ ਵਾਲੇ ਕੰਮ ਨਾ ਕਰਿਆ ਕਰ ਜ਼ਿਆਦਾ।
ਉਹ ਯਾਰ ਮੈਂ ਕੱਢਣਾ ਹੈ ਉਹ ਤਾਂ।
ਨਿਕਲ ਗਿਆ ਤੇ ਹੁਣ ਉੱਥੇ ਕੁਛ ਲਾ ਤਾਂ ਦੇ, ਉਹ ਫਿਰ ਥੱਲੇ ਨਹੀਂ ਆਊਗੀ।
ਹਾਂ। ਕਿਆ?
ਉੱਥੇ ਗੁਟਕਾ ਡਾਤਾ ਬਸ ਠੀਕ ਹੈ। Very good, very good, very good.
ਲੱਗਿਆ ਹੋਇਆ।
ਪਈਆਂ ਰਹਿਣ ਦੇ ਰਾੜਾ ਜੀਆਂ, ਫੇਰ ਅੰਦਰ ਲੈ ਕੇ ਆਏਗਾ।
ਯਾਰ ਦੀ ਕਿਆ ਲੋੜ ਆ ਹੁਣ, ਉਹ ਕੋਈ ਨਾ ਫਿਰ ਲੈ ਲਾਂਗੇ, ਉੱਪਰ ਨਾ ਚਲੇ ਜਾਵੇ।
ਚੱਲ ਬਾਕੀ ਇਹਨਾਂ ਦੀਆਂ ਸੀਪਾਂ ਸੂਪਾਂ ਬਾਹਰ ਕੱਢ ਕੇ ਰੱਖਤੀਆਂ ਤੇ ਬਸ ਸਾਫ਼ ਕਰਕੇ ਥੋੜ੍ਹੀਆਂ ਜਿਹੀਆਂ ਖੋਲ ਕੇ ਮਤਲਬ ਫੇਰ ਇਹ ਪਾ ਦੇਣੀਆਂ ਸੀਪਾਂ। ਆਪਾਂ ਨੇ ਹਲੇ ਥੋੜਾ ਟਾਈਮ ਪਹਿਲਾਂ ਹੀ ਬਣਾਈਆਂ ਤੇ ਉਹ ਵਾਲੀਆਂ ਜਿਹਦੇ 'ਚ ਲੱਕੜ ਦੀ ਉਹ ਪੈਂਦੀ ਹੁੰਦੀ ਹੈ ਨਾ, ਫਿਰ ਛਣਕਦੀ ਨਹੀਂ ਹੈ ਸੀਪ। ਤੇ ਬਸ ਇਹਦਾ ਵੀ ਦੇਖਦੇ ਆਂ ਵੀ ਤਾਰਨਾ ਪੈਣਾ ਆਹ ਐਲੀਵੇਟਰ। ਬਾਕੀ ਕੋਸ਼ਿਸ਼ ਤਾਂ ਇਹੀ ਹੈ, ਕਹਿੰਦੇ ਐਤਕੀ ਐਲੀਵੇਟਰ ਨਹੀਂ ਤਾਰਨਾ ਆਪਾਂ ਮਸ਼ੀਨ ਦਾ, ਐਦਾਂ ਹੀ ਥ੍ਰੈਸ਼ਰ ਬਾਹਰ ਕੱਢਣਾ ਟਾਇਰ ਖੋਲ ਕੇ ਨਾ, ਵੀ ਐਵੇਂ ਹੀ ਆਪਾਂ ਨੇ ਪੱਲਾ ਬਾਹਰ ਕੱਢ ਲੈਣਾ। ਦੂਜੀ ਮਸ਼ੀਨ ਦਾ ਤਾਂ ਐਤਕੀ ਇੰਨਾ ਕੁ ਸੌਖਾ ਰਿਹਾ, ਉਹਦਾ ਤਾਂ ਐਲੀਵੇਟਰ ਤਾਰਨ ਦੀ ਲੋੜ ਹੀ ਹੈ ਨਹੀਂ। ਟਾਇਰ ਢਿੱਲਾ ਕਰੋ, ਪੱਲਾ ਨਿਕਲ ਆਉਂਦਾ, ਉਹ ਤੋਂ ਬਾਅਦ ਫੀਡਰ ਤਾਰੋ, ਜਦੀ ਆਪਣਾ ਪੱਲਾ ਕੱਢੋ, ਥ੍ਰੈਸ਼ਰ ਕੱਢੋ, ਚਲੋ ਬਈ ਐਲੀਵੇਟਰ ਤੱਕ ਤਾਂ ਜਾਣ ਦੀ ਨੌਬਤ ਹੀ ਨਹੀਂ ਆਉਂਦੀ।
ਯਾ ਪੱਤੀ ਵੱਢ ਕੇ ਥੋੜੀ ਇੱਧਰ ਆ।
ਸਿਸਟਮ ਤਾਂ ਵਧੀਆ ਕਰੇ ਵਿਆਹ 'ਚ ਐ ਤਾਂ ਜਿਵੇਂ ਰਿਪੇਅਰ ਕਰਨੀ ਹੈ।
ਬੰਦ ਕਰ ਦੇ।
ਇਹ ਸੋਨੀ ਮੜ ਜਾ, ਉਹ ਨੇੜੇ ਲੱਗੂਗਾ ਨਾ, ਇੱਧਰ ਨੂੰ ਹਿੱਲੀ ਜਾਂਦਾ ਇਹ।
ਮੈਂ ਕੀ ਕਹਿਣਾ, ਮੈਂ ਰਿਪੇਅਰ ਕਰਨੀ ਹੈ ਜਿਵੇਂ, ਸਿਸਟਮ ਤਾਂ ਠੀਕ ਹੈ ਇਹਦੇ,
ਕਿਆ ਨੇੜੇ?
ਬਹੁਤ ਵਧੀਆ ਹੈ।
ਜੇ ਆ ਪੱਤੀ ਇੱਧਰ ਨੇੜੇ ਲਾ ਦਵਾਂ,
ਜਿਵੇਂ ਫੀਡਰ ਤਾਰਨਾ ਉਹ ਵੀ ਸੌਖਾ।
ਆ ਪੱਤੀ ਇੱਧਰ ਨੂੰ ਬੜੀ ਲਾ ਦਵਾਂ,
ਅਤੇ
ਇੱਧਰ ਇੱਧਰ ਜਾਂਦਾ ਫੇਰ ਜਾਂਦਾ।
ਆਹ ਕੰਨ ਜੇ ਖੋਲ ਦਿਓ, ਆਹ ਕੰਨ ਜੇ ਤਾਂ ਦੋਏ ਖੋਲ ਦਿਓ ਯਾਰ, ਉਹੀ ਲਮਕੀ ਜਾਣੇ ਇਹ।
ਇਹਦੇ ਉਰੇ ਖੋਲ ਦਿੰਦੇ
ਆਹ ਆਹ ਵਾਲੇ ਦੋਏ ਬਾਲੀਆਂ ਜੀ
ਚੱਲੂ।
ਇਹ ਤੇਰੀ ਇਹ ਇਹਨੇ ਰੋਕਣਾ ਯਾਰ, ਇਹ ਤਾਂ ਮਾੜੀ ਢਿੱਲ ਛੱਡਣੀ ਇਹਦੇ ਵਿੱਚ, ਇਹਨੇ ਸਿੱਧੀ ਕਰਨਾ ਕੋਈ ਨਹੀਂ।
ਦੋ ਲਾਤੇ ਆਪਾਂ ਨੇ ਆਪਣੇ ਚੈਨਲ ਦੇ ਲੋਗੋ। ਗੋਗੀ ਨੇ ਬਾਬਾ ਭਰਤੀ ਹੋ ਲੈਣ ਥੋੜੀ ਜਿਹੀ।
ਸਮਝ ਗਿਆ?
ਹੋ ਗਿਆ, ਚੱਕ ਕੇ ਨਾ ਫਿਰ ਵਸਾ ਦੇ ਉੱਪਰ।
ਚੱਲ ਚੱਕ ਦੇ ਫੱਟੇ।
ਸਪਰਿੰਗ ਵੀ ਤੇਰਾ ਟਾਈਟ ਆ ਜਾ।
ਸਪਰਿੰਗ ਟੈਟ ਆ ਸੋਨੀ, ਸਪਰਿੰਗ ਮੰਗਾ ਲੈ ਇੱਕ ਹੋਰ।
ਸਪਰਿੰਗ ਤੇ ਫਿਰ ਮੰਗਾ ਲਾਂਗੇ ਹਾਲ ਤਾਂ।
ਨਹੀਂ ਅੱਜ ਚੱਲੇ ਆ ਹੁਣ ਸਰਹੰਦ ਨੂੰ, ਮੰਗਾ ਲੈ
ਕਹਿ ਦਿੰਦੇ ਆ ਪਹੁੰਚਣਾ ਸੀ ਉਹਨੂੰ।
ਸਪਰਿੰਗ। ਲਿਖਾ ਦੇ ਇਹਦੇ ਚ ਕਿੰਨੇ ਦਾ ਚਾਹੀਦਾ, ਕਿੰਨੇ ਉਹ ਤੈਨੂੰ ਲੰਬਾ ਚਾਹੀਦਾ। ਆਪਣੇ ਕੋਲ ਆਹ ਦੇਖ ਇੰਨੇ ਲਟਕਦੇ ਆ ਉਰੇ, ਇੱਥੇ ਤੇ ਹੋਰ ਪਾ ਲੈ। ਆਹ ਦੇਖੀ
ਬਸ ਠੀਕ ਆ।
ਐ ਚ ਆਹ ਦੇਖੀ ਲੰਬੇ ਲੰਬੇ ਕਿੰਨੇ ਲਮਕਦੇ ਆ ਉਰੇ।
ਆ ਉਰਲਾ ਗਿਆ ਮੈਂ ਪਾ ਦਿੰਦੇ ਆ ਥੋੜਾ ਕਿਤੇ ਪੈਂਦਾ ਨੀ, ਆਹ ਦੂਆ ਦੂਆ ਉਰਲਾ ਯਾਰ ਆ ਸਭ ਤੇ ਉੱਪਰ।
ਆਹਾ ਦੂਏ ਨੂੰ, ਆਹਾ ਆਹਾ
ਹਾਂ ਹਾਂ।
ਹੜਕਲੂ।
ਥੋੜੀ ਆ ਵੀ ਪੱਤੀ ਥੋੜੀ ਬੜੀ ਲੱਗ ਗਈ।
ਤੇ ਇਹਦਾ ਨੋਵੋ ਦਾ ਇਹ ਵੀ ਟੁੱਟ ਗਿਆ ਤਾਂ ਗਾਰਡ ਮੂਹਰੇ ਵਾਲਾ, ਇਹਨੂੰ ਸੋਨੀ ਬਾਈ ਤੇ ਹੁਣ ਵੈਲਡ ਕਰਾਤਾ। ਇਹ ਜਦ ਟਾਇਰ ਦੀ ਪੂਰੀ ਕਟਾਈ ਹੋ ਜਾਂਦੀ ਹੈ ਨਾ, ਇਹ ਇੱਥੇ ਲੱਗਦਾ, ਇੱਥੇ ਲੱਗਦਾ, ਫਿਰ ਇਹਦੇ ਪਰ ਜ਼ੋਰ ਮਾਰਦਾ ਇਹ। ਕਟਾਈ ਬਹੁਤ ਆ ਨੋਵੋਆਂ ਦੀ ਪੂਰੀ, ਮਤਲਬ ਫੋਰ ਵੀਲ ਡਰਾਈਵ ਦੇ ਵਿੱਚ ਮਹਿੰਦਰਾ ਤੇ ਜੌਂਡੀਅਰ ਇਹਨਾਂ ਦੋਨਾਂ ਟਰੈਕਟਰਾਂ ਦੀ ਕਟਾਈ ਬਹੁਤ ਹੈ। ਇਹ ਚ ਜਿਵੇਂ ਹੈ ਨਾ ਪੈਂਹਠ ਸੱਤਰ ਪਾਵਰ ਪਝੱਤਰ ਚ, ਪਰ ਇਹਨਾਂ ਦੀ ਕਟਾਈ ਬਹੁਤ ਹੈ ਟਰੈਕਟਰਾਂ ਦੀ।
ਛੱਤੀ ਤੀਹ ਟੂ ਵੀਲ ਦੀ ਬਹੁਤ ਆ, ਫੋਰ ਵੀਲ ਦੀ ਘੱਟ ਹੈ। ਛਪੰਜਾ ਵੀ ਫੋਰ ਵੀਲ ਦੀ ਮੈਨੂੰ ਲੱਗਦਾ ਉਹਦੀ ਵੀ ਘੱਟ ਹੈ, ਪਰ ਇਹਦੀ ਛੇ ਸੌ ਪਚਵੰਜਾ ਦੀ ਕਟਾਈ ਬਹੁਤ ਹੈ ਇਹਦੀ, ਮਤਲਬ ਥੋਂ ਜੇ ਤੇ ਹੀ ਮੁੜ ਜਾਂਦਾ ਇਹ, ਜਿਵੇਂ ਦੋ ਸੌ ਪੈਂਹਠ ਮੁੜਦਾ ਤਾਂ ਨਾ ਪਹਿਲਾਂ, ਉਵੇਂ ਹੀ ਮੁੜ ਜਾਂਦਾ ਇਹ ਵੀ ਥੋਂ ਜੇ ਤੇ। ਇਹਦੇ 'ਚ ਤਾਂ ਪੂਲਰ ਪੈ ਜੂ
ਹਾਂ, ਉਰੇ ਪੈ ਜਾਣਾ ਇਹਨਾਂ ਇਹਨਾਂ ਚ।
ਹੈਨਾ।
ਹੂੰ।
ਹਾਂ, ਜਮਾ ਹੀ ਗੋਲੀਆਂ ਗਈਆਂ ਨਾ ਇਹਦੀਆਂ ਤਾਂ,
ਖਤਮ ਹੀ ਇਹ ਤਾਂ ਨਾਲ ਦਾ ਹੀ ਤਾਂ ਹੈਗਾ, ਪੰਦਰਾਂ ਸੋਲਾਂ ਸੀਜ਼ਨ ਤਾਂ ਹੋ ਗਏ।
ਖਤਮ ਹੈ। ਹਾਂ, ਖਾਸੇ ਸੀਜ਼ਨ ਲੱਗ ਗਏ।
ਹੂੰ
ਬਾਕੀ ਇੱਕ ਦੇ ਲੈ ਕਿਆ ਹੁੰਦਾ ਹੈ ਨਾ ਰੰਗ ਰੋਗਨ ਨੂੰ, ਉਵੇਂ ਦੀਆਂ ਪਈਆਂ।
ਹੂੰ ਹੂੰ।
ਆ ਜੈਕ ਜੁੱਕ ਲੱਲੇ ਭੱਬੇ ਸਾਰਾ ਕੁਝ ਉਹੀ ਪਿਆ, ਕਿਆ ਕਿਸੇ ਦਾ ਬੁਸ਼ ਮਰ ਗਿਆ।
ਇਹਨੇ ਧੱਕੜ ਬਣਾਈਆਂ ਵੀ ਸਾਲੀਆਂ, ਕਹੀ ਤਾਂ ਜਾਂਦੇ ਆ ਹੁਣ ਇਹਨੇ।
ਚੀਜ਼ਾਂ ਤਾਂ ਤਕੜੀਆਂ ਨੇ, ਚੀਜ਼ਾਂ ਤਕੜੀਆਂ ਕਿਤੇ ਨਹੀਂ ਥੋੜੀ ਛਣਕਦੀ ਹੈ ਯਾਰ, ਕਿ ਨਹੀਂ?
ਹੂੰ ਹੂੰ।
ਹੁਣ ਆ ਵੀ ਚੰਗੀ ਤਰ੍ਹਾਂ ਗਰੀਸ ਕਰ ਦਿਓ ਇਹਨੂੰ, ਹੁਣ ਗਰੀਸ ਕਰਕੇ ਚੇਂਜਰ ਫਸਾਉਣਾ ਇਹਦੇ 'ਚ, ਪਹਿਲੇ ਹੀ ਨਾ ਚੇਂਜਰ ਜਾਂ ਟਾਈਟ ਹੋਇਆ ਵਾ ਥੋੜਾ ਜਿਹਾ ਇਹ, ਠੀਕ ਹੈ ਨਾ?
ਹਾਂ ਹਾਂ, ਤਾਂ ਹੀ ਤਾਂ ਖੋਲਿਆ ਕਰਦੇ। ਹੂੰ ਹੂੰ।
ਜੇ ਖੋਲਣਾ ਹੋਵੇ ਖੋਲ ਵੀ ਲਿਓ, ਜੇ ਆਪਣਾ ਜਿਵੇਂ ਕਰਨਾ ਸੈਟਿੰਗ ਦੇਖ ਕੇ ਕਰ ਲਿਓ ਆਪਣਾ।
ਤੂੰ ਵੀ ਗਲੀਸ ਦੇਸ
ਹੈਂ?
ਹਾਂ ਹਾਂ
ਗਲੀਸ ਗਲੀਸ ਦੇਸ ਉਹ ਕੌਣ?
ਹੂੰ
ਹਾਂ, ਲਿਆ ਫੜ ਉੱਪਰ।
ਪੌੜੀਆਂ ਪੂੜੀਆਂ ਦੇ ਡਿਜ਼ਾਈਨ ਨੂੰ ਬਈ ਇਹਨਾਂ ਨੇ ਬਾਕੀ ਹੈ ਬੜੀਆਂ ਘੈਂਟ ਬਣਾਇਆ। ਮੈਂ ਇਹਨਾਂ ਦੀ ਪਿਛਲੀ ਪੌੜੀ ਦਾ ਡਿਜ਼ਾਈਨ ਵੀ ਬੜਾ ਘੈਂਟ ਹੈ। ਲਓ ਜੀ, ਤਿਆਰੀ ਚੱਲ ਰਹੀ ਹੈ ਡੀਜ਼ਲ ਦੀ। ਡੀਜ਼ਲ ਭਰਾ ਕੇ ਲਿਆਉਣਾ, ਜਿਹੜਾ ਆਪਾਂ ਨੇ ਡੀਜ਼ਲ ਦੇ ਕੇ ਆਉਣਾ ਉੱਥੇ ਪਿੰਡਾਂ ਦੇ ਪਿੰਡ ਦੇ ਵਿੱਚ ਇੱਕ ਜਾਂ ਦੋ ਪਿੰਡ ਜਿਹੜਾ ਵੀ ਸਾਡੇ ਕੋਲ ਲਿਸਟ ਆਈ ਆ ਬਣ ਕੇ। ਤੇ ਢੋਲ ਲੈ ਆਏ ਸੀ ਇੱਧਰ ਨੂੰ ਮੁਰਾ ਦੀ ਨਹੀਂ ਕਰ। ਬਾਕੀ ਸਾਡੇ ਨਾਲ ਕਈ ਪਿੰਡ ਸਪੋਰਟਸ ਵੀ ਆਏ ਆ, ਉਹ ਸਾਰਾ ਆਪਾਂ ਤੁਹਾਨੂੰ ਬੈਨਰ ਦੀ ਜਿਹੜੀ ਉਹ ਫੋਟੋ ਵੀ ਦਿਖਾਵਾਂਗੇ, ਜਿਵੇਂ ਸਾਡੇ ਨਾਲ ਪਿੰਡ ਐਡ ਵੀ ਹੋਏ ਆ ਜਿਹੜੇ, ਸਾਰਿਆਂ ਨੇ ਰਲ ਮਿਲ ਕੇ ਵਧੀਆ ਹੰਬਲਾ ਮਾਰਿਆ। ਤੇ ਤਕਰੀਬਨ ਅਸੀਂ ਪੰਜਾਹ ਕੁ ਢੋਲਾਂ ਜਿਹੜੇ ਉਹ ਡੀਜ਼ਲ ਦੇ ਦੇਣੇ ਆ, ਤੇ ਡੀਜ਼ਲ ਦੇ ਨਾਲ ਅਸੀਂ ਫਿਰ ਬਾਕੀ ਕਣਕ ਹੈ ਜਿੰਨੀ ਤਿੰਨ ਚਾਰ ਪਿੰਡਾਂ ਦੀ ਜਿੰਨੀ ਇਕੱਠੀ ਹੋਊਗੀ, ਸੋ ਸਾਰੀ ਕਣਕ ਵੀ ਅਸੀਂ ਚਾਲੀ ਚਾਲੀ ਕਿਲੋ ਦੀ ਪੈਕਿੰਗ ਕਰਕੇ ਉਹ ਕਣਕ ਵੀ ਲੈ ਕੇ ਜਾਵਾਂਗੇ। ਹੁਣ ਢੋਲਾਂ ਦੀ ਫਿਲਹਾਲ ਧੁਆਈ ਚੱਲ ਰਹੀ ਆ, ਤੇ ਸਾਰੇ ਅੱਜ ਲੈ ਕੇ ਆਨੇ ਆ ਪੰਜਾਹ ਢੋਲ, ਤੇ ਅੱਜ ਹੁਣ ਧੁਆਈ ਕਰ ਦੇਣੀ ਜਿੰਨੀ ਹੋਊਗੀ। ਬਾਕੀ ਕੱਲ ਨੂੰ ਡੀਜ਼ਲ ਭਰਾ ਕੇ ਅਸੀਂ ਟਰਾਲੀਆਂ 'ਚ ਲੋਡ ਕਰਕੇ ਖੜਾ ਦੇਣਾ ਇਹ, ਤੇ ਉਸ ਤੋਂ ਬਾਅਦ ਫਿਰ ਚਾਲੇ ਪਾਵਾਂਗੇ ਜਿੱਦਣ ਦਾ ਸਾਰਿਆਂ ਦਾ ਹੋਣਗੇ ਹੁਕਮ। ਤਕਰੀਬਨ ਚਾਚਾ ਕਣਕ ਜਾਣ ਦੀ ਤਿਆਰੀ ਆ
ਸ਼ਨੀਵਾਰ ਨੂੰ।
ਸ਼ਨੀਵਾਰ ਨੂੰ।
ਹੂੰ।
ਚਲਾਇਆ ਵੀ ਜਿਹੜਾ ਕੈਮੀਕਲ ਦਾ ਚੰਗੀ ਤਰ੍ਹਾਂ ਪ੍ਰੈਸ਼ਰ ਤੇਜ਼ ਐਨ ਪੂਰਾ ਸਾਫ਼ ਹੋ
ਸਾਫ਼ ਹੋ ਜਾਂਦਾ ਜੀ ਬਿਲਕੁਲ, ਕੱਚ ਨਹੀਂ ਰਹਿੰਦੀ ਕੋਈ,
ਢੋਲ ਵੀ ਪੁੱਠੇ ਮਾਰੇ ਐਨ ਪਾਣੀ ਨਿਚੋੜ ਕੇ ਪੂਰਾ, ਫਿਰ ਇਹਨਾਂ ਦੇ ਢੱਕਣ ਲਾਉਣੇ ਆਪਾਂ ਨੇ। ਜਿਹੜੀ ਹੈ ਸਮੈਲ ਸਮੁੱਲ ਜੀ ਵੀ ਜਾਂ ਵਿੱਚ ਜਿਹੜਾ ਕੈਮੀਕਲ ਦਾ ਸਾਰਾ ਸਾਫ਼ ਹੋ ਜਾਣਾ।
ਬਿਲਕੁਲ ਸਾਫ਼ ਹੋ ਜਾਂਦਾ। ਪ੍ਰੈਸ਼ਰ ਬਹੁਤ ਤੇਜ਼ ਆ।
ਹਾਂ, ਯਾਨੀ ਜ਼ਿਆਦਾਤਰ ਹੈ ਸ਼ਹਿਰ ਜੀ ਵਾਲੇ, ਕੋਈ ਕਿਸੇ ਕੰਪਨੀ ਦਾ, ਕੋਈ ਕਿਸੇ ਦਾ, ਕਿਸੇ 'ਚ ਕੁਛ ਹੈ।
ਟੌਫੀਆਂ ਦਾ ਫਲੇਵਰ ਜਿਹਾ।
ਹਾਂ ਹਾਂ ਹਾਂ, ਜਾਣੀ ਬਹੁਤ ਤਰ੍ਹਾਂ ਦੀ ਪਲੈਨਿੰਗ ਹੋਈ ਸੀ ਸਾਡੀ ਪਹਿਲਾਂ। ਬਾਕੀ ਵਿੱਚ ਇਹਨੂੰ ਸਾਡਾ ਐਂ ਵੀ ਸਿਸਟਮ ਹੋ ਗਿਆ ਤਾਂ ਵੀ ਅਸੀਂ ਢੋਲ ਨਹੀਂ ਦੇ ਕੇ ਆਉਣੇ, ਵੀ ਮੈਂ ਕਰਦੀ ਬੰਦਾ ਚਾਚੀ ਆ ਕੱਢਿਓ ਤਾਰ ਇਹਦੀ।
ਆ ਵੀ ਤਾਂ ਉਹਦੇ ਤਿੰਨ ਡਰਮ ਰਹਿ ਗਏ।
ਕੋਈ ਨਾ ਕੋਈ ਨਾ।